ਬਹੁਤ ਘੱਟ ਬੱਚਿਆਂ ਦਾ ਜਵਾਬ ਆਇਆ ਕਿ ਸੌਂਦੇ ਆ। ਮੈਂ ਸਮਝ ਗਿਆ। ਹੋ ਗਿਆ ਬੱਚੇ, ਹੋ ਗਿਆ। ਮੈਂ ਸਮਝਦਾ ਕਿ ਤੁਸੀਂ ਜਵਾਬ ਕਿਉਂ ਨਹੀਂ ਦਿੱਤਾ ਬਾਕੀਆਂ ਨੇ। ਸੋਚਦੇ ਹੋਵੋਗੇ ਕਿ ਜੇ ਕਿਹਾ ਹਾਂ ਸੌਂਦੇ ਆ ਤਾਂ ਇਹ ਕਹੂਗਾ ਸੌਣਾ ਨਹੀਂ, ਜਾਗਣ ਦਾ ਵੇਲਾ ਹੈ, ਜਾਗਦੇ ਰਹੋ। <laughs> ਜਾਂ ਤਾਂ ਤੁਸੀਂ ਆਪ ਕਮਲੇ ਹੋ ਤੇ ਜਾਂ ਫਿਰ ਸਾਨੂੰ ਕਮਲੇ ਸਮਝਦੇ ਨੇ। ਰਾਤ ਸੌਣ ਵਾਸਤੇ ਹੀ ਹੁੰਦੀ ਹੈ। ਲੇਖਕ ਵੀ ਰਾਤ ਨੂੰ ਸੌਂਦੇ ਹੀ ਨੇ, ਤੁਹਾਡੇ ਤੋਂ ਵੱਧ ਸੌਂਦੇ ਨੇ, ਘੱਟ ਨਹੀਂ ਸੌਂਦੇ। ਜਾਗਣ ਵਾਸਤੇ ਸੌਣਾ ਬਹੁਤ ਜ਼ਰੂਰੀ ਹੈ। ਤੇ ਸੁੱਤਾ ਪਿਆ ਬੰਦਾ ਮੁਰਦਾ ਨਹੀਂ ਹੁੰਦਾ, ਦਿਲ ਸੁੱਤਿਆਂ ਪਿਆਂ ਵੀ ਧੜਕਦਾ ਰਹਿੰਦਾ। ਤੁਸੀਂ ਕਦੇ ਨਾ ਕਦੇ ਕੋਈ ਸੁਪਨਾ ਤਾਂ ਜ਼ਰੂਰ ਦੇਖਿਆ ਹੋਵੇਗਾ, ਕਿਸੇ ਵੀ ਤਰ੍ਹਾਂ ਦਾ, ਕੋਈ ਗੰਭੀਰ, ਕੋਈ ਹਾਸੇ ਵਾਲਾ, ਕੋਈ ਰੋਮਾਂਟਿਕ। ਸਾਨੂੰ ਸੁਪਨੇ ਕਿਉਂ ਆਉਂਦੇ ਨੇ? ਕਦੀ ਸੋਚਿਆ ਕਿ ਸਾਨੂੰ ਸੁਪਨੇ ਕਿਉਂ ਆਉਂਦੇ ਨੇ? ਕਿਉਂਕਿ ਹਰ ਇੱਕ ਬੰਦਾ ਸੁੱਤਾ ਪਿਆ ਹੋਵੇ ਜਾਂ ਜਾਗਦਾ, ਉਹ ਹਰ ਵੇਲੇ ਕੋਈ ਨਾ ਕੋਈ ਕਹਾਣੀ ਕਹਿਣੀ ਚਾਹੁੰਦਾ ਜਾਂ ਸੁਣਨੀ ਚਾਹੁੰਦਾ। ਇਹ ਕਹਾਣੀ ਕਹਿਣਾ। ਹੈਲੋ ਪੁੱਤੂ, ਕਿੱਦਾਂ?
ਹੈਲੋ ਪਾਪਾ।
ਕਿੱਦਾਂ ਪੁੱਤੂ, ਚੜ੍ਹਦੀ ਕਲਾ ਵਿੱਚ ਤਾਂ ਹੈ ਨਾ?
ਪਾਪਾ, ਚੜ੍ਹਦੀ ਕਲਾ 'ਚ ਤਾਂ ਹਮੇਸ਼ਾ ਹੀ ਰਹੀਦਾ, ਬਟ ਪਾਪਾ, ਅੱਜ ਗੁੰਡਿਆਂ ਨੇ ਸਾਡੇ ਤੇ ਅਟੈਕ ਕਰਤਾ।
ਅਟੈਕ?
ਹਾਂ ਪਾਪਾ, ਯੂਨੀਵਰਸਿਟੀ ਦੀ ਲਾਇਬ੍ਰੇਰੀ 'ਚ ਉਹਨਾਂ ਨੇ ਹਮਲਾ ਕਰਤਾ। ਅਸੀਂ ਘੱਟ ਗਿਣਤੀ ਸੀ ਤੇ ਉਹ ਜ਼ਿਆਦਾ ਸੀਗੇ। ਡਾਂਗਾਂ, ਤ੍ਰਿਸ਼ੂਲ, ਕਿਰਪਾਨਾਂ ਪਾਪਾ। ਅਸੀਂ ਫੇਰ ਵੀ ਫਾਈਟ ਕੀਤੀ।
ਪੁੱਤੂ, ਤੂੰ ਠੀਕ ਤਾਂ ਹੈ ਨਾ?
ਪਾਪਾ, ਮੈਂ ਤੇ ਤੇਜੀ ਇੱਕੋ ਟੇਬਲ ਤੇ ਬੈਠੇ ਸਾਈਕੋਲੋਜੀ ਦੇ ਨੋਟਸ ਡਿਸਕਸ ਕਰ ਰਹੇ ਸੀ। ਪਤਾ ਹੀ ਨਹੀਂ ਲੱਗਿਆ ਕਦੋਂ ਦਰਵਾਜ਼ਾ ਖੁੱਲਿਆ ਤੇ ਉਹ ਹਨੇਰੀ ਵਾਂਗ ਅੰਦਰ ਆ ਗਏ। ਬਹੁਤ ਕੁੱਟਿਆ ਪਾਪਾ। ਮੇਰੀ ਖੱਬੀ ਬਾਂਹ ਦੀ ਹੱਡੀ ਟੁੱਟ ਗਈ ਹੈ ਪਾਪਾ।
ਪੁੱਤੂ, ਹੁਣ ਤੂੰ ਕਿੱਥੇ ਹੈ?
ਸਾਡੀ ਸਹੇਲੀ ਹੈ ਪਾਪਾ, ਸ਼ੀਨੂ ਭਾਰਦਵਾਜ, ਮੈਂ ਉਹਦੇ ਕੋਲ ਹਾਂ। ਉਹਦਾ ਭਰਾ ਸਾਨੂੰ ਉੱਥੋਂ ਕੱਢ ਲਿਆਇਆ ਸੀ। ਪਾਪਾ, ਉਹ ਬਹੁਤ ਜ਼ਾਲਮ ਨੇ, ਗੰਦੀਆਂ ਗੰਦੀਆਂ ਗਾਲਾਂ ਕੱਢਦੇ ਸੀ। ਕਹਿੰਦੇ ਸੀ ਇਹਨਾਂ ਦੀ ਭੈਣ ਕਸ਼ਤੀਆਂ ਬਣਾ ਕੇ ਇਹਨਾਂ ਨੂੰ ਕੋਠਿਆਂ ਤੇ ਬਿਠਾਵਾਂਗੇ। ਪਾਪਾ, ਉਹ ਜਾਨਵਰ ਨੇ, ਜਾਨਵਰ।
ਤੇ ਮੇਰਾ ਪੁੱਤੂ ਸ਼ੇਰ ਹੈ, ਬੱਬਰ ਸ਼ੇਰ। ਆਵਾਂ ਪੁੱਤੂ? ਬੋਲ, ਹੁਣੇ ਗੱਡੀ ਚੁੱਕ ਕੇ ਦਿੱਲੀ ਆ ਜਾਣਾ। ਆ ਜਾਵਾਂ ਤੇਰੇ ਕੋਲ?
ਨਹੀਂ ਪਾਪਾ, ਤੇਜੀ ਦੇ ਮੋਮ ਨੂੰ ਕਾਲ ਕਰ ਲਿਓ, ਉਹਦਾ ਸਿਰ ਪਾਟਿਆ ਪਾਪਾ।
ਤੂੰ ਚਿੰਤਾ ਨਾ ਕਰ, ਨਾ ਤੈਨੂੰ ਕੁਝ ਹੋਏਗਾ ਨਾ ਹੀ ਤੇਜੀ ਨੂੰ। ਪਰ ਸਾਈਕੋਲੋਜੀ ਦਾ ਥੀਸਿਸ ਜ਼ਰੂਰ ਪੂਰਾ ਕਰਿਓ। ਇਸ ਮੁਲਕ ਨੂੰ ਬਹੁਤ ਲੋੜ ਹੈ ਮਨੋਵਿਗਿਆਨ ਸਮਝਣ ਦੀ, ਵਿਚਾਲੇ ਨਾ ਛੱਡਿਓ।
ਪਾਪਾ, ਕਿਹੋ ਜਿਹੇ ਹੋ ਤੁਸੀਂ? ਮੇਰੇ ਦਰਦ ਹੋ ਰਿਹਾ ਹੈ।
ਮੇਰੇ ਵੀ ਹੋ ਰਿਹਾ ਪੁੱਤੂ, ਤੇਰੇ ਤੋਂ ਵੱਧ ਹੋ ਰਿਹਾ। ਤੈਨੂੰ ਪੜਨ ਵਾਸਤੇ ਦਿੱਲੀ ਭੇਜਿਆ ਸੀ, ਮਰਨ ਵਾਸਤੇ ਨਹੀਂ। ਪਰ ਮੇਰਾ ਪੁੱਤੂ, ਜੇ ਪੜ੍ਹ ਕੇ ਪੜ੍ਹਿਆ ਹੀ ਨਾ ਤਾਂ ਫਿਰ ਪੜਨ ਦਾ ਵੀ ਕੀ ਫਾਇਦਾ ਹੋਣਾ। ਤੇ ਇਹ ਕੁੱਬ ਅੰਗਰੇਜ਼ਾਂ ਨੇ ਨਹੀਂ, ਮੈਨੂੰ ਆਪਣਿਆਂ ਨੇ ਦਿੱਤਾ ਹੈ। ਤੂੰ ਮੈਨੂੰ ਨਾ ਰੋਕ। ਬਾਬਾ ਭਕਨਾ ਅੱਗੇ ਚਲਾ ਜਾਂਦਾ ਤੇ ਉਹਦੀ ਪਿੱਠ ਦਾ ਕੁੱਬ ਮੇਰੀ ਛਾਤੀ 'ਚ ਖੁੱਭ ਜਾਂਦਾ। ਮੈਂ ਦੌੜ ਕੇ ਦੂਜੇ
ਗਦਰੀ ਬਾਬੇ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਭਗਤ ਸਿੰਘ ਸਰਾਭਾ ਜਿੰਦਾਬਾਦ, ਇਨਕਲਾਬ ਜਿੰਦਾਬਾਦ, ਸਾਮਰਾਜਵਾਦ ਮੁਰਦਾਬਾਦ, ਇਨਕਲਾਬ ਜਿੰਦਾਬਾਦ। ਕਲਾ ਦੀ ਸਿਖਰ ਕਿ ਕੋਈ ਉੱਠ ਕੇ ਨਹੀਂ ਗਿਆ। ਜ਼ੋਰਦਾਰ ਤਾੜੀਆਂ ਡਾਕਟਰ ਸਾਹਿਬ ਸਿੰਘ ਲਈ। ਇਹ ਆਪਣੇ ਕੋਲ ਚਾਰ ਦਫਾ ਨਾਟਕ ਮੇਲਿਆਂ 'ਚ ਆ ਚੁੱਕੇ ਆ। ਆਪਾਂ ਬਾਰਾਂ ਤੋਂ ਨਾਟਕ ਮੇਲਾ ਸ਼ੁਰੂ ਕੀਤਾ ਸੀ, ਪਿਛਲੇ ਸਾਲ ਤੋਂ ਲਗਾਤਾਰ ਆ ਰਹੇ ਹੈ। ਥੋੜਾ ਸਾਨੂੰ ਖਦਸ਼ਾ ਸੀ ਕਿ ਲਗਾਤਾਰ ਉਹ ਟੀਮ ਸੱਦਾਂਗੇ, ਪਰ ਨਹੀਂ, ਸਾਨੂੰ ਇਹ ਪਤਾ ਸੀ ਕਿ ਅੰਦਰੋਂ ਕਿਹੜੀ ਗੱਲ ਇਹ ਦੇਣਾ ਚਾਹੁੰਦੇ ਨੇ ਤੇ ਉਹ ਤੁਹਾਡੇ ਤੱਕ ਕਿੱਦਾਂ ਪਹੁੰਚੇਗੀ, ਉਹ ਇਹਨਾਂ ਨੇ ਪਹੁੰਚਾ ਦਿੱਤੀ ਹੈ। ਇੰਨਾ ਸ਼ਾਨਦਾਰ ਸੁਨੇਹਾ। ਅਸੀਂ ਬੇਨਤੀ ਕਰਦੇ ਹਾਂ ਤੁਹਾਨੂੰ ਸਾਰਿਆਂ ਨੂੰ ਕਿ ਆਪਾਂ ਇਹ ਨਾਟਕ ਮੇਲਾ ਲਗਾਤਾਰ ਜਿੰਨਾ ਚਿਰ ਸਵਾਸ ਆ, ਜਾਨ ਆ, ਚਲਾਉਂਦੇ ਰਹਾਂਗੇ। ਦੂਸਰੀ ਬੇਨਤੀ ਹੈ, ਗਦਰੀ ਬਾਬਿਆਂ ਦਾ ਮੇਲਾ ਦੇਖਣ ਜ਼ਰੂਰ ਜਾਇਆ ਕਰੋ, ਜਲੰਧਰ ਲੱਗਦਾ ਹੈ। ਨਾਟਕਾਂ ਨਾਲ ਜੇਕਰ ਜੁੜਾਂਗੇ, ਸਾਹਿਤ ਨਾਲ ਜੁੜਾਂਗੇ, ਤਾਂ ਓਨਾ ਚਿਰ ਬਿਨਾਂ ਸਾਡੀ ਗੱਲ ਨਹੀਂ ਬਣੇਗੀ। ਤੁਹਾਡਾ ਸਾਰਿਆਂ ਦਾ ਹਮੇਸ਼ਾ ਹੀ ਅਸੀਂ ਸਿਰ ਨਿਵਾ ਕੇ, ਜਿੰਨਾ ਤੁਸੀਂ ਸਾਨੂੰ ਆਰਥਿਕ ਸਹਿਯੋਗ ਦਿੰਦੇ ਆ, ਫਿਜ਼ੀਕਲ ਸਹਿਯੋਗ ਦਿੰਦੇ ਆ, ਉੱਦਾਂ ਵੀ ਸਾਨੂੰ ਹੱਲਾਸ਼ੇਰੀ ਦਿੰਦੇ ਆ। ਕਈ ਸਾਥੀ ਤਾਂ ਇਹ ਕਹਿੰਦੇ ਕਿ ਸਾਲ 'ਚ ਦੋ ਮੇਲੇ ਕਰਾਇਆ ਕਰੋ, ਔਰ ਬੜਾ ਔਖਾ ਕਾਰਜ ਵੀ ਆ, ਫਿਰ ਵੀ ਤੁਸੀਂ ਸਾਰੇ ਯਤਨਸ਼ੀਲ ਰਹਿੰਦੇ ਹੋ।
ਸਰ ਅਮਰਜੀਤ ਸਿੰਘ ਰਿਟਾਇਰਡ ਜੀ, ਬੱਬੂ ਭਾਜੀ, ਸ਼ਰਮਿੰਦਰ ਸਿੰਘ, ਜਸ਼ਨਪ੍ਰੀਤ ਸਿੰਘ। ਇਹ ਨੰਨੇ ਮੁੰਨੇ ਬੱਚੇ, ਇਹਨਾਂ ਨੇ ਆਪਣੀ ਕਲਾ ਦਿਖਾਈ ਹੈ, ਬਹੁਤ ਵਧੀਆ ਚਿੱਤਰ ਬਣਾਏ ਨੇ। ਸੋ ਇਹਨਾਂ ਲਈ ਵੀ ਇੱਕ ਜ਼ੋਰਦਾਰ ਅਪੀਲ ਹੈ ਕਿ ਇੱਕ ਤਾੜੀਆਂ ਜ਼ਰੂਰ ਹੋ ਜਾਣ ਬੱਚਿਆਂ ਦੇ ਲਈ।
ਆਪਣਾ ਜੀ।
ਇੱਥੋਂ ਅੰਗਰੇਜ਼ਾਂ ਨੂੰ ਜਾਣ ਵਾਸਤੇ ਮਜਬੂਰ ਹੋਣਾ।
ਮੇਰਾ ਨਾਮ ਸੁਰਜੀਤ ਸਿੰਘ ਟਿੱਬਾ ਜੀ, ਮੈਂ ਤਰਕਸ਼ੀਲ ਸੋਸਾਇਟੀ ਪੰਜਾਬ ਜ਼ੋਨ ਜਲੰਧਰ ਦਾ ਜਥੇਬੰਦਕ ਪ੍ਰਧਾਨ ਹਾਂ ਔਰ ਇਹ ਪਿੰਡ ਟਿੱਬਾ ਦੇ ਵਿੱਚ ਪਿਛਲੇ ਬਾਰਾਂ ਸਾਲ ਤੋਂ ਅਸੀਂ ਇਨਕਲਾਬੀ ਨਾਟਕ ਮੇਲਾ ਜਿਹੜਾ ਸ਼ੁਰੂਆਤ ਵੀਹ ਸੌ ਬਾਰਾਂ ਦੇ ਵਿੱਚ ਕੀਤੀ ਸੀ।
ਉਸ ਸੰਘਰਸ਼ ਦੇ ਜਿਹੜੇ ਚਮਕਦੇ ਸਿਤਾਰੇ ਹੈ, ਉਹ ਸਾਡੀ ਗਦਰ ਲਹਿਰ ਦੇ ਪ੍ਰਤੀਪਾਦੇ ਹੈ।
ਇੱਕ ਸਿਰਫ ਕਰੋਨਾ ਵਾਲੇ ਸਾਲ ਵਿੱਚ ਅਸੀਂ ਨਹੀਂ ਸੀ ਕਰਵਾ ਸਕੇ। ਪਿੰਡ ਵਾਸੀਆਂ, ਇਲਾਕਾ ਨਿਵਾਸੀਆਂ, ਐਨ ਆਰ ਆਈ ਵੀਰਾਂ ਦਾ ਬਹੁਤ ਵੱਡਾ ਸਹਿਯੋਗ ਹਰ ਵਾਰ ਰਹਿੰਦਾ ਹੈ।
ਉਹ ਸ਼ਹੀਦ ਭਗਤ ਸਿੰਘ ਤੇ ਉਹਨਾਂ ਦੇ ਸਾਥੀ ਹੈ।
ਇਹਨੂੰ ਕਰਾਉਣ ਪਿੱਛੇ ਜੋ ਮਕਸਦ ਹੁੰਦਾ ਸਿਰਫ ਇਹੀ ਹੈ ਕਿ ਜਦੋਂ ਅਸੀਂ ਪੜ੍ਹਦੇ ਹੁੰਦੇ ਸੀ, ਇਸੇ ਸਕੂਲ 'ਚ ਅਸੀਂ ਪੜ੍ਹ ਕੇ ਜਵਾਨ ਹੋਏ ਹਾਂ, ਉਦੋਂ ਗਦਰੀ ਬਾਬਿਆਂ ਦੀਆਂ, ਕਰਤਾਰ ਸਿੰਘ ਸਰਾਭਾ, ਭਗਤ ਸਿੰਘ ਦੀਆਂ ਸਾਰੀਆਂ ਕਹਾਣੀਆਂ ਸਾਡੇ ਲਿਟਰੇਚਰ ਦਾ ਹਿੱਸਾ ਸੀ, ਸਾਡੇ ਸਬਜੈਕਟ ਦਾ ਹਿੱਸਾ ਸੀ।
ਉਹ ਕਿਰਤੀ ਪਾਰਟੀ 'ਚ ਕੰਮ ਕਰਨ ਵਾਲੇ ਸਾਡੇ ਸੂਰਬੀਰ ਹੈ। ਉਹ ਬਬਰ ਅਕਾਲੀ ਲਹਿਰ ਦੇ ਸੂਰਬੀਰ ਹੈ। ਉਹ ਦੇਸ਼ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਮਜ਼ਦੂਰ ਜਮਾਤ ਨੂੰ ਜਥੇਬੰਦ ਕਰਨ ਵਾਲੇ, ਜਿਹੜੇ ਟ੍ਰੇਡ ਯੂਨੀਅਨ ਨੂੰ ਚਲਾਉਣ ਵਾਲੇ ਸਾਥੀ ਹੈ, ਜਾਂ ਉਹ ਬਹੁਤ ਵਾਰੀ ਸਾਡੇ ਆਪਣੇ ਮੁਲਕ ਦੇ ਉਹ ਆਦੀਵਾਸੀ ਲੋਕ ਹੈ ਜਿਹੜੇ ਅੱਜ ਵੀ ਜੰਗਲਾਂ 'ਚ ਰਹਿ ਰਹੇ ਹੈ ਤੇ ਜਿਹਨਾਂ ਨੂੰ ਅੱਜ ਵੀ ਖਤਰਾ ਬਣਿਆ।
ਅੱਜ ਹੌਲੀ ਹੌਲੀ ਸਭ ਕੁਝ ਖੂੰਜੇ ਲਾ ਦਿੱਤਾ ਗਿਆ। ਅੱਜ ਭਗਤ ਸਿੰਘ ਦੀ ਗੱਲ ਨਹੀਂ ਹੋ ਰਹੀ, ਕਰਤਾਰ ਸਰਾਭੇ ਦਾ ਕੋਈ ਲੇਖ ਨਹੀਂ, ਇੱਥੋਂ ਤੱਕ ਕਿ ਹਿੰਦ ਦੀ ਚਾਦਰ ਗੁਰੂ ਤੇਗ ਬਹਾਦਰ ਜੀ ਦਾ ਲੇਖ ਵੀ ਸਾਡੀ ਪੰਜਾਬੀ ਜਿਹੜੀ ਜਿੰਨੇ ਵੀ ਛੇਵੀਂ ਤੋਂ ਲੈ ਕੇ ਬਾਰ੍ਹਵੀਂ ਤੱਕ ਸਾਡਾ ਜਿਹੜਾ ਸਬਜੈਕਟ ਆ ਉਹਦੇ ਵਿੱਚ ਕਿਤੇ ਵੀ ਪੰਜਾਬੀ ਦਾ ਲੇਖ ਨਹੀਂ ਮਿਲ ਰਿਹਾ। ਇਹ ਸਾਰੇ ਕੁਝ ਨੂੰ ਅੱਗੇ ਲਿਜਾਣ ਲਈ ਅਸੀਂ ਔਰ ਖੂੰਜੇ ਤੋਂ ਬਾਹਰ ਮੇਨ ਧਾਰਾ ਵਿੱਚ ਲਿਆਉਣ ਲਈ ਇਹ ਇਨਕਲਾਬੀ ਨਾਟਕ ਮੇਲੇ ਦੀ ਸ਼ੁਰੂਆਤ ਕੀਤੀ। ਬਹੁਤ ਵੱਡਾ ਸਹਿਯੋਗ ਲੋਕਾਂ ਦਾ ਰਹਿੰਦਾ ਹੈ। ਅਸੀਂ ਹਰ ਸਾਲ ਨਾਟਕ ਕਰਾਉਂਦੇ ਹਾਂ, ਇੱਕ ਪੰਜਾਬ ਪੱਧਰ ਦਾ ਬੁਲਾਰਾ ਇਹਦੇ ਵਿੱਚ ਪੇਸ਼ ਕਰਦੇ ਹਾਂ ਜਿਹੜਾ ਸਮਾਜ ਦੀਆਂ ਦਰਪੇਸ਼ ਸਮੱਸਿਆਵਾਂ, ਵਹਿਮਾਂ ਭਰਮਾਂ 'ਤੇ ਗੱਲ ਕਰਦਾ, ਆਰਥਿਕਤਾ 'ਤੇ ਗੱਲ ਕਰਦਾ।
ਸੰਤਾਲੀ ਤੋਂ ਪਿੱਛੋਂ ਜਦੋਂ ਹਕੂਮਤਾਂ ਬਦਲੀਆਂ
ਇਸ ਦੇ ਨਾਲ ਅਸੀਂ ਕਿਤਾਬਾਂ ਦਾ ਸਟਾਲ ਲਾਉਂਦੇ ਹਾਂ। ਕਿਤਾਬ ਇਸ ਕਰਕੇ ਲਾਉਂਦੇ ਹਾਂ ਕਿਉਂਕਿ ਮੇਲਾ ਇੱਕ ਦਿਨ ਦੇਖਿਆ ਭੁੱਲ ਜਾਣਾ, ਪਰ ਕਿਤਾਬ ਕੋਈ ਘਰੇ ਲਿਜਾਊਗਾ, ਪੜ੍ਹੂਗਾ, ਸ਼ਹੀਦਾਂ ਬਾਰੇ, ਆਰਥਿਕਤਾ ਬਾਰੇ, ਪੋਲਿਟਿਕਸ ਬਾਰੇ, ਰਾਜਨੀਤੀ ਬਾਰੇ, ਦੁਨੀਆ ਬਾਰੇ, ਵਿਦੇਸ਼ ਬਾਰੇ, ਸਿਹਤ ਬਾਰੇ, ਜਿੱਦਾਂ ਦੀ ਉਹ ਕਿਤਾਬ ਲਿਆਊਗਾ ਉਹਦੇ ਕੋਲ ਹਮੇਸ਼ਾ ਉਹਦੇ ਸਿਰਹਾਣੇ ਉਹ ਕਿਤਾਬ ਬੋਲੂਗੀ, ਉਹਨੂੰ ਕੋਈ ਸਵਾਲ ਕਰੂਗੀ।
ਤੇ ਇਹੋ ਜਿਹੀਆਂ ਹਕੂਮਤਾਂ ਆਈਆਂ ਜਿਨ੍ਹਾਂ ਬਾਰੇ ਕਿਹਾ ਜਾਂਦਾ ਕਿ ਉਹ ਹਕੂਮਤਾਂ ਸਾਡੀਆਂ ਇੱਥੋਂ ਦੀਆਂ ਸਨ ਜਾਂ ਇੱਕ ਆਜ਼ਾਦ ਮੁਲਕ ਦੀਆਂ ਹਕੂਮਤਾਂ ਸਨ। ਉਹਨਾਂ ਹਕੂਮਤਾਂ ਨੇ
ਇਸ ਦੇ ਨਾਲ ਹੀ ਔਰਤਾਂ ਵੱਡੀ ਗਿਣਤੀ ਦੇ ਵਿੱਚ ਇਸ ਮੇਲੇ ਵਿੱਚ ਆਉਂਦੀਆਂ।
ਅੱਡ ਅੱਡ ਵੇਲਿਆਂ ਸਿਰ, ਅੱਡ ਅੱਡ ਵੇਲਿਆਂ ਤੇ ਇਸ ਕਿਸਮ ਦੀਆਂ ਨੀਤੀਆਂ ਲਾਗੂ ਕੀਤੀਆਂ, ਜਿਨ੍ਹਾਂ ਨੀਤੀਆਂ ਦੇ ਸਦਕਾ
ਅੱਜ ਦਾ ਜਿਹੜਾ ਵਿਸ਼ੇਸ਼ ਨਾਟਕ ਹੈ ਧੰਨ ਲਿਖਾਰੀ ਨਾਨਕਾ ਹੈ। ਡਾਕਟਰ ਸਾਹਿਬ ਸਿੰਘ ਇੱਕ ਹਸਤਾਖਰ ਹੈ। ਪੰਜਾਹ ਸ਼ੋਅ ਉਹਨਾਂ ਨੇ ਅਮਰੀਕਾ ਵਿੱਚ, ਕੈਨੇਡਾ ਵਿੱਚ ਪਿਛਲੇ ਸਮੇਂ 'ਚ ਕੀਤੇ ਹੈ। ਸਾਡੇ ਕੋਲੋਂ ਚੌਥੀ ਵਾਰ ਆ ਗਿਆ ਸੀ, ਚੌਦਾਂ 'ਚ ਵੀ ਸੱਦਿਆ, ਸੋਲਾਂ 'ਚ ਵੀ ਸੱਦਿਆ, ਪਿਛਲੇ ਸਾਲ ਵੀ ਸੱਦਿਆ ਤੇ ਐਤਕੀ ਵੀ ਸੱਦਿਆ।
ਜਿਹੜੇ ਇੱਥੋਂ ਦੇ ਬਹੁਤ ਵਸੀਲਿਆਂ ਦੇ ਮਾਲਕ ਲੋਕ ਸਨ, ਚਾਹੇ ਉਹ ਕਾਰਖਾਨੇਦਾਰ ਸਨ, ਚਾਹੇ ਉਹ ਵੱਡੇ ਜਾਗੀਰਦਾਰ ਸਨ, ਚਾਹੇ ਉਹ ਵਸੀਲਿਆਂ ਵਾਲੇ ਹੋਰ ਲੋਕ ਸਨ, ਚਾਹੇ ਇੱਥੋਂ ਦੀ ਨੌਕਰਸ਼ਾਹੀ ਸੀ, ਅਫਸਰਸ਼ਾਹੀ ਸੀ, ਚਾਹੇ ਇੱਥੋਂ ਦੇ ਪੁਲਿਸ ਅਫਸਰ ਸਨ, ਚਾਹੇ ਫੌਜਾਂ ਦੇ ਵੱਡੇ ਜਰਨੈਲ ਸਨ, ਉਹਨਾਂ ਦਾ ਫਾਇਦਾ ਕੀਤਾ ਤੇ ਉਹਨਾਂ ਨੂੰ ਤਕੜਾ
ਧੰਨ ਲਿਖਾਰੀ ਨਾਟਕ ਇੱਕ ਪ੍ਰੋਫੈਸਰ ਦੇ ਆਲੇ ਦੁਆਲੇ ਘੁੰਮਦੀ ਕਹਾਣੀ ਹੈ ਕਿ ਲੇਖਕ ਸਭ ਤੋਂ ਵੱਡੀ ਚੀਜ਼ ਹੈ ਜਿਹਨੂੰ ਗੁਰੂ ਨਾਨਕ ਦੇਵ ਜੀ ਨੇ ਧੰਨ ਲਿਖਾਰੀ ਨਾਨਕਾ ਕਿਹਾ। ਪਰ ਸਾਡੇ ਲੇਖਕਾਂ ਦਾ ਹਾਲ ਸਾਡੇ ਸਮਾਜ ਨੇ ਕੀ ਕੀਤਾ? ਇੱਥੇ ਪੰਜ ਸੌ ਦੀ ਗਿਣਤੀ 'ਚ, ਹਜ਼ਾਰ ਦੀ ਗਿਣਤੀ 'ਚ ਕਿਤਾਬ ਛਪਦੀ ਲੇਖਕ ਦੀ। ਆ ਯੂਰਪ ਦੇ ਵਿੱਚ ਅਠੱਤਰ ਹਜ਼ਾਰ ਗਿਣਤੀ ਹੈ ਘੱਟੋ ਘੱਟ ਕਿਤਾਬ ਛਪਣ ਦੀ। ਸਾਡਾ ਪੜ੍ਹਨ ਵਿੱਚ ਜਮਾਂ ਹੀ ਰੁਝਾਨ ਨਹੀਂ ਹੈ। ਇਹ ਸਾਰੀ ਕਹਾਣੀ ਲੇਖਕ ਦੁਆਲੇ ਘੁੰਮੇਗੀ, ਉਹਦੀ ਬੇਟੀ ਵਿਦੇਸ਼ ਵਿੱਚ ਪੜ੍ਹਦੀ ਹੈ, ਸਾਰਾ ਕੁਝ ਉਹ ਚਾਹੇਗਾ। ਸੋ ਇਹ ਨਾਟਕ ਮੇਲਾ ਗਦਰੀ ਬਾਬਿਆਂ ਨੂੰ, ਇਨਕਲਾਬੀਆਂ ਨੂੰ ਸਮਰਪਿਤ ਹੈ। ਇਨਕਲਾਬ ਜਿੰਦਾਬਾਦ।
ਭਾਈ, ਜਿਹੜਾ ਤੁਸੀਂ ਅੱਜ ਨਾਟਕ ਪੇਸ਼ ਕਰ ਰਹੇ ਹੋ, ਇਸ ਨਾਟਕ ਤੁਹਾਨੂੰ ਬੱਚ- ਕਿੰਨਾ ਕੁ ਉਤਸ਼ਾਹ ਮਿਲਿਆ?
ਕੀਤਾ। ਤੇ ਉਹਦੇ ਮੁਕਾਬਲੇ ਦੇ ਵਿੱਚ ਜਿਹੜੇ ਆਮ ਲੋਕ ਸਨ, ਕਿਸਾਨ ਸਨ, ਮਜ਼ਦੂਰ ਸਨ, ਮੁਲਾਜ਼ਮ ਸਨ, ਉਹ ਹਮੇਸ਼ਾ ਹੀ ਸੰਕਟ ਵਿੱਚ ਰਹੇ ਤੇ ਹਮੇਸ਼ਾ ਹੀ ਇਸ ਫਿਰਾਕ ਰਹੇ ਕਿ ਕਿਤੇ ਉਹ ਵੀ ਆਪਣੇ ਸੁੱਖ ਦੀ ਜ਼ਿੰਦਗੀ ਜਿਉ ਸਕਣ।
ਹਾਂਜੀ ਬਿਲਕੁਲ ਜੀ, ਬਹੁਤ ਲੋਕ ਸਾਲ ਭਰ ਇਸ ਨਾਟਕ ਮੇਲੇ ਦੀ ਉਡੀਕ ਕਰਦੇ ਆ। ਸਾਨੂੰ ਸਾਲ ਦੇ ਵਿੱਚ ਵਿੱਚ ਪੁੱਛਦੇ ਰਹਿੰਦੇ ਆ, ਕਦੇ ਇਹ ਵੀ ਕਹਿ ਦਿੰਦੇ ਕਿ ਦੋ ਨਾਟਕ ਮੇਲੇ ਕਰਾ ਰਿਆ ਕਰੋ, ਕਦੇ ਕਹਿਣਗੇ ਬੜਾ ਚਿਰ ਹੋ ਗਿਆ ਤੁਸੀਂ ਨਾਟਕ ਮੇਲਾ ਹੀ ਨਹੀਂ ਕਰਵਾਇਆ। ਕਿਉਂਕਿ ਅੱਜ ਟੀ ਵੀ, ਮੋਬਾਈਲ ਨੇ ਲੋਕਾਂ ਨੂੰ ਸੁੰਗੇੜ ਕੇ ਰੱਖ ਦਿੱਤਾ। ਲੋਕ ਇਕੱਲੇ ਇਕੱਲੇ ਕਮਰੇ 'ਚ ਸੁੰਗੜ ਗਏ। ਅੱਜ ਦੇਖੋ ਤੁਸੀਂ ਔਰਤਾਂ, ਬੱਚੇ, ਬਜ਼ੁਰਗ, ਸਾਰੇ ਹਰ ਤਰ੍ਹਾਂ ਦੇ ਲੋਕ ਦਰਸ਼ਕ ਦੇ ਤੌਰ 'ਤੇ ਇੱਕ ਦੂਜੇ ਦੇ ਲਾਗੇ ਬੈਠੇ ਆ।
ਜੇ ਇਹ ਜਿਹੜੇ ਇਹ ਹਾਲਾਤ ਹੈ, ਇਹ ਹਾਲਾਤ ਇੱਕ ਸਾਰਤਾ ਦੇ ਨਾਲ, ਇਸ ਉਸੇ ਰਫ਼ਤਾਰ ਦੇ ਨਾਲ ਸੰਤਾਲੀ ਤੋਂ ਲੈ ਕੇ ਨੱਬੇ ਇਕਾਨਵੇਂ ਤੱਕ ਚੱਲਦੇ ਰਹੇ।
ਕੋਈ ਟਿੱਬੇ ਦਾ, ਕੋਈ ਆਲੇ ਦੁਆਲੇ ਪਿੰਡ ਦਾ, ਕੋਈ ਸ਼ਹਿਰੋਂ ਆਇਆ, ਕੋਈ ਦੂਰੋਂ ਭੋਗਪੁਰ ਤੋਂ ਵੀ ਆਇਆ। ਤੋ ਇਹ ਬਹੁਤ ਵੱਡਾ ਇੱਕ ਸੱਭਿਆਚਾਰ ਦਾ ਵੀ ਵਿਰਸਾ ਹੈ, 'ਚ ਹਰ ਜਾਤ ਦੇ, ਹਰ ਧਰਮ ਦੇ ਲੋਕ ਵੀ ਬੈਠੇ ਆ। ਤੋ ਇਹ ਪ੍ਰਾਪਤੀ ਹੈ।
ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਆਪਣਾ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਪਰ ਇਸ ਦੌਰਾਨ
ਮੇਰਾ ਮੈਸੇਜ ਨਹੀਂ ਹੈ, ਮੈਂ ਤਾਂ ਬੇਨਤੀ ਕਰ ਸਕਦਾ ਜੀ ਕਿ ਇਨਕਲਾਬੀਆਂ ਬਾਰੇ ਜ਼ਰੂਰ ਪੜ੍ਹੋ।
ਅੱਡ ਅੱਡ ਸਰਕਾਰਾਂ ਦੁਆਰਾ ਲਾਗੂ ਕੀਤੀਆਂ ਨੀਤੀਆਂ ਦੇ ਕਰਕੇ ਇੱਥੋਂ ਦੀ ਆਰਥਿਕਤਾ
ਭਗਤ ਸਿੰਘ ਨੇ ਜੇਲ੍ਹ ਦੇ ਵਿੱਚ ਪੌਣੇ ਦੋ ਸੌ ਕਿਤਾਬ ਪੜ੍ਹੀ, ਇੱਕ ਸੌ ਇਕੱਤੀ ਦਿਨ ਉਹਨੇ ਜੇਲ੍ਹ ਵਿੱਚ ਕੱਟੇ। ਕਰਤਾਰ ਸਰਾਭੇ ਬਾਰੇ ਪੜ੍ਹੋ ਜਿਹਨੇ ਉੱਨੀ ਸਾਲ ਦੀ ਉਮਰ ਦੇ ਵਿੱਚ ਫਾਂਸੀ ਦਾ ਰੱਸਾ ਚੁੰਮਿਆ।
ਡੂੰਘੇ ਸੰਕਟ ਵਿੱਚ ਗਈ।
ਗਦਰੀ ਬਾਬਿਆਂ ਬਾਰੇ ਪੜ੍ਹੋ ਜੋ ਅੱਠ ਹਜ਼ਾਰ ਗਦਰੀ, ਜਵਾਲਾ ਸਿੰਘ ਠੱਠੀਆਂ ਵਰਗਾ ਬੰਦਾ ਜਿਹਦੇ ਆਲੂ ਦੇ ਫਾਰਮ ਚੱਲਦੇ ਸੀ, ਉਹ ਛੱਡ ਕੇ ਉਹ ਉਹਨੇ ਸਤਾਰਾਂ ਸਾਲ ਜੇਲ੍ਹ ਕੱਟੀ ਅੰਡੇਮਾਨ ਨਿਕੋਬਾਰ ਦੇ ਵਿੱਚ।
ਇੱਕ ਵਾਰੀ ਵੇਲਾ ਆਇਆ ਕਿ ਆਪਣਾ ਕਰਜ਼ਾ ਉਤਾਰਨ ਦੇ ਵਾਸਤੇ ਇੱਥੋਂ ਦੀ ਹਕੂਮਤ ਨੂੰ ਮਜਬੂਰ ਹੋਣਾ ਪੈਣਾ ਸੀ ਕਿ ਉਹ ਇੱਥੋਂ ਦਾ ਸੋਨਾ ਬਾਹਰਲੇ ਮੁਲਕਾਂ ਜਾ ਕੇ ਵੇਚ।
ਆਪਣੀ ਸਿਹਤ ਬਾਰੇ ਵੀ ਪੜ੍ਹੋ, ਰਾਜਨੀਤੀ ਬਾਰੇ ਪੜ੍ਹੋ ਕਿ ਰਾਜਨੀਤੀ ਸਾਡੇ ਬਾਰੇ ਕੀ ਗੱਲ ਰੱਖਦੀ ਹੈ। ਵਾਤਾਵਰਨ ਬਾਰੇ ਪੜ੍ਹੋ, ਸਾਡਾ ਵਾਤਾਵਰਨ ਨਹੀਂ ਬਚਿਆ, ਸਾਡਾ ਪਾਣੀ ਨਹੀਂ ਬਚਿਆ। ਸੋ ਮੇਰੀਆਂ ਬੇਨਤੀਆਂ ਕਿ ਇੱਦਾਂ ਦੇ ਨਾਟਕ ਮੇਲੇ ਕਰਾਓ ਪਿੰਡੋਂ ਪਿੰਡ ਔਰ ਇਨਕਲਾਬ ਦੀ ਗੱਲ ਕਰੋ।
ਉਸ ਵੇਲੇ ਇਕਾਨਵੇਂ ਦੇ ਵਿੱਚ ਜਦੋਂ ਪੀ ਵੀ ਨਰਸਿਮਹਾ ਰਾਓ ਇੱਥੋਂ ਦਾ ਪ੍ਰਧਾਨ ਮੰਤਰੀ।
ਬਹੁਤ ਬਹੁਤ ਧੰਨਵਾਦ।
ਤੇ ਸਹੀ ਪਾਉਣ ਤੋਂ ਬਾਅਦ ਜਿਹੜੀਆਂ
ਹਾਂਜੀ ਵਾਹਿਗੁਰੂ ਜੀ, ਕੀ ਨਾਮ ਆਪਣਾ?
ਮੈਂ ਜਸਵਿੰਦਰ ਸਿੰਘ,
ਹੁਣ ਦੀਆਂ ਨੀਤੀਆਂ
ਜੀ,
ਰਿਟਾਇਰਡ ਅਧਿਆਪਕ।
ਉਹਨਾਂ ਨੂੰ ਲਾਗੂ ਕੀਤਾ, ਜਿਹਦਾ ਧੁਰਾ ਸਿਰਫ ਇੱਕੋ ਆ।
ਲਾਇਬ੍ਰੇਰੀ ਬਾਰੇ। ਅ, ਸਾਡਾ ਇਹ ਬਾਰ੍ਹਵਾਂ ਨਾਟਕ ਮੇਲਾ ਹੈ। ਹਰ ਸਾਲ ਅਸੀਂ ਸ਼ਹੀਦਾਂ ਦੀ ਯਾਦ ਦੇ ਵਿੱਚ ਇਹ ਨਾਟਕ ਮੇਲਾ ਜਿਹੜਾ ਹੈ ਕਰਵਾਉਂਦੇ ਹਾਂ ਔਰ ਕੋਈ ਨਾ ਕੋਈ ਸੁਨੇਹਾ ਹਰ ਸਾਲ ਅਸੀਂ ਛੱਡਦੇ ਹਾਂ, ਜਿਹਦੇ ਨਾਲ ਸਾਡੇ ਉਹ ਸ਼ਹੀਦ ਜਾਂ ਸਾਡਾ ਜੋ ਸਮਾਜ ਹੈ ਉਹਨਾਂ ਪ੍ਰਤੀ ਅ, ਸਾਡੇ ਸਮਾਜ ਨੂੰ ਅ, ਜਿਹੜੀ ਹੈ ਸੋਝੀ ਪ੍ਰਾਪਤ ਹੋਵੇ, ਉਹਨਾਂ ਬਾਰੇ ਜਾਣਨ ਔਰ ਸਮਾਜ ਵਿੱਚ ਫੈਲੀਆਂ ਜਿਹੜੀਆਂ ਕੁਰੀਤੀਆਂ ਨੇ ਉਹਨਾਂ ਪ੍ਰਤੀ ਜਾਗਰੂਕ ਕਰਦੇ ਹਾਂ ਲੋਕਾਂ ਨੂੰ।
ਉਹ ਧੁਰਾ ਇਹ ਹੈ ਕਿ ਇੱਥੋਂ ਦੇ ਜਿਹੜੇ ਨਿੱਜੀ ਸਰਮਾਇਆ ਕਿ ਜਿਨ੍ਹਾਂ ਦੇ ਕੋਲ ਸਰਮਾਇਆ ਹੈ, ਜਿਨ੍ਹਾਂ ਦੇ ਕੋਲ ਵਸੀਲੇ ਹੈ, ਉਹਨਾਂ ਦੇ ਹਿੱਤਾਂ ਦੀ ਰਾਖੀ ਦੇ ਵਾਸਤੇ ਇਸ ਸਾਰੇ ਸਿਸਟਮ ਨੂੰ ਝੋਕਿਆ ਜਾਵੇ, ਇਹ ਸਾਰੇ ਸਿਸਟਮ ਦੀ ਬਲੀ ਦਿੱਤੀ ਜਾਵੇ, ਇਹ ਸਾਰੇ ਸਿਸਟਮ ਨੂੰ ਦੇਖਿਆ ਜਾਵੇ।
ਅ, ਅਸੀਂ ਸੰਨ ਦੋ ਹਜ਼ਾਰ ਸਤਾਰਾਂ ਤੋਂ ਸ਼ਹੀਦ ਊਧਮ ਸਿੰਘ ਦੇ ਨਾਮ ਤੇ ਲਾਇਬ੍ਰੇਰੀ ਚਲਾ ਰਹੇ ਹਾਂ ਇਸ ਪਿੰਡ ਦੇ ਵਿੱਚ।
ਉਹਦੇ ਵਿੱਚ ਕਈ ਤਰ੍ਹਾਂ ਦੇ ਤੁਸੀਂ ਸਰਮਾਏਦਾਰ ਗਿਣ ਸਕਦੇ ਹੋ, ਕੋਈ ਅਡਾਨੀ ਕਹਿ ਸਕਦੇ ਹੋ, ਅੰਬਾਨੀ ਕਹਿ ਸਕਦੇ ਹੋ, ਟਾਟਾ ਕਹਿ ਸਕਦੇ ਹੋ, ਬਿਰਲਾ ਕਹਿ ਸਕਦੇ ਹੋ, ਗੋਇੰਕਾ ਕਹਿ ਸਕਦੇ ਹੋ, ਜਿੰਦਲ ਕਹਿ ਸਕਦੇ ਹੋ, ਵੇਦਾਂਤਾ ਕਹਿ ਸਕਦੇ ਹੋ।
ਅ, ਜਿਸ ਦਿਨ ਅਸੀਂ ਲਾਇਬ੍ਰੇਰੀ ਸ਼ੁਰੂ ਕੀਤੀ ਹੈ, ਉਸ ਦਿਨ ਸਾਡੇ ਕੋਲ ਸਿਰਫ ਪੰਦਰਾਂ ਕਿਤਾਬਾਂ ਸੀ ਔਰ ਅੱਜ ਇਸ ਵੇਲੇ ਸਾਡੇ ਕੋਲ ਦੋ ਹਜ਼ਾਰ ਪਲੱਸ ਕਿਤਾਬ ਹੈ ਲਾਇਬ੍ਰੇਰੀ ਦੇ ਵਿੱਚ। ਔਰ ਸਵੇਰੇ ਸ਼ਾਮ ਲਾਇਬ੍ਰੇਰੀ ਜਿਹੜੀ ਆ ਉਹ ਬਕਾਇਦਾ ਖੁੱਲ੍ਹਦੀ ਹੈ।
ਇਹੋ ਜਿਹੇ ਤੁਸੀਂ ਅਨੇਕਾਂ ਨਾਮ ਲੈ ਸਕਦੇ।
ਬਕਾਇਦਾ ਪਿੰਡ ਦੇ ਵਿੱਚੋਂ ਪਾਠਕ ਜਿਹੜੇ ਆ ਉਹ ਸਵੇਰੇ ਸ਼ਾਮ ਸਾਡੇ ਕੋਲ ਆਉਂਦੇ ਆ, ਕਿਤਾਬਾਂ ਪੜ੍ਹਦੇ ਆ, ਅਖਬਾਰਾਂ ਰਸਾਲੇ ਪੜ੍ਹਦੇ ਆ।
ਹਾਲਾਤ ਇਹ ਹੈ ਕਿ ਇਕਾਨਵੇਂ ਤੋਂ ਲੈ ਕੇ ਹੁਣ ਤੱਕ
ਬੱਚੇ ਜਿਹੜੇ ਬਹੁਤ ਗਿ- ਬਹੁਤ ਵੱਡੀ ਗਿਣਤੀ ਦੇ ਵਿੱਚ ਸਾਡੇ ਕੋਲੋਂ ਕਿਤਾਬਾਂ ਜਿਹੜੀਆਂ ਉਹ ਆਣ ਕੇ ਇਸ਼ੂ ਕਰਵਾ ਕੇ ਲੈ ਕੇ ਜਾਂਦੇ ਆ ਔਰ ਪੜ੍ਹਦੇ ਆ।
ਜਿਹੜੀ ਤੁਹਾਡੀ ਕੁੱਲ ਦੌਲਤ ਆ ਇਸ ਮੁਲਕ ਦੀ,
ਔਰ ਸਾਡਾ ਇੱਕ ਮਕਸਦ ਸੀਗਾ ਕਿ ਸਮਾਜ ਨੂੰ ਅਸੀਂ ਇੱਕ ਉਸਾਰੂ ਸੇਧ ਜਿਹੜੀ ਆ ਉਹ ਦੇਣੀ ਹੈ ਔਰ ਉਸ ਵਾਸਤੇ ਪਿੰਡ ਦੇ ਵਿੱਚ ਲਾਇਬ੍ਰੇਰੀਆਂ ਦਾ ਹੋਣਾ ਜਿਹੜਾ ਉਹ ਬਹੁਤ ਜ਼ਰੂਰੀ ਆ।
ਜਿਹੜੀ ਦੌਲਤ ਨੂੰ ਕਮਾਉਂਦੇ ਅਸੀਂ ਲੋਕ ਹੈ ਆਪਣੀ ਮਿਹਨਤ ਦੇ ਨਾਲ, ਉਸ ਦੌਲਤ ਦੇ ਬਹੁਤ ਵੱਡੇ ਹਿੱਸੇ ਤੇ, ਬਹੁਤ ਵੱਡੇ ਹਿੱਸੇ ਤੇ ਇਹਨਾਂ ਵੱਡੇ ਸਰਮਾਇਦਾਰਾਂ ਦਾ, ਇਹਨਾਂ ਦੁਆਰਾ ਚਲਾਈਆਂ ਜਾਂਦੀਆਂ ਕੰਪਨੀਆਂ ਦਾ, ਤੇ ਉਸ ਤੋਂ ਵੀ ਵੱਧ ਜਿਹੜੀਆਂ ਕੰਪਨੀਆਂ ਦੇ ਆਧਾਰ,
ਲਾਇਬ੍ਰੇਰੀ ਗਿਆਨ ਦਾ ਅਥਾਹ ਭੰਡਾਰ ਆ। ਸਾਡਾ ਲੋਕਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਲਾਇਬ੍ਰੇਰੀਆਂ ਦੇ ਨਾਲ ਜੁੜਨ, ਕਿਤਾਬਾਂ ਦੇ ਨਾਲ ਜੁੜਨ, ਤਾਂ ਕਿ ਸਮਾਜ ਜਿਹੜਾ ਉਹ ਸਾਡੀ ਤਰੱਕੀ ਦੀਆਂ ਬੂਹਾਂ ਤੇ ਚੱਲ ਸਕੇ। ਧੰਨਵਾਦ।
ਠੀਕ।
ਜਿਹੜੀਆਂ।